ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਤਾਂ ਉਸ ਵਕਤ ਜਿਹੜੇ ਸਿਆਣੇ ਆਗੂ ਸੀ, ਉਹਨਾਂ ਨੇ ਸੋਚਿਆ ਕਿ ਸੰਸਥਾ ਤਾਂ ਅਸੀਂ ਬਣਾ ਲਈ ਹੈ ਗੁਰਦੁਆਰਾ ਪ੍ਰਬੰਧ ਨੂੰ ਸੰਭਾਲਣ ਵਾਸਤੇ, ਪਰ ਇਸ ਸੰਸਥਾ ਦਾ ਕੋਈ ਨੁਕਸਾਨ ਨਾ ਕਰੇ, ਸਾਨੂੰ ਇਸ ਸੰਸਥਾ ਦੇ ਦੁਆਲੇ ਵਾੜ ਕਰਨੀ ਚਾਹੀਦੀ ਹੈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਕਿਹਾ ਹੈ ਕਿ ਜਦੋਂ ਸੰਸਥਾ ਭਰ ਜਵਾਨ ਹੋ ਜੇ, ਜਿਵੇਂ ਸਿੱਖੀ ਭਰ ਜਵਾਨ ਹੋਈ ਸੀ ਤੇ ਉਹਨਾਂ ਨੇ ਵਾੜ ਕਰਨ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਫੌਜਾਂ ਦੀ ਸਿਰਜਣਾ ਕੀਤੀ ਸੀ, ਉਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਥ ਦੀ ਸੰਸਥਾ ਹੈ ਤੇ ਇਹਦੀ ਰਾਖੀ ਕਰਨ ਵਾਸਤੇ ਸਾਨੂੰ ਵਾੜ ਕਰਨੀ ਚਾਹੀਦੀ ਹੈ। ਤੇ ਸਿਆਣੇ ਤੇ ਸਮਝਦਾਰ ਸਿੱਖਾਂ ਨੇ ਕਿਹਾ ਕਿ ਵਾੜ ਜਿਹੜੀ ਕਰਨੀ ਹੈ ਤਾਂ ਫਿਰ ਸਾਨੂੰ ਇੱਕ ਦਲ ਬਣਾਉਣਾ ਪਊਗਾ, ਤੇ ਉਹ ਦਲ ਜਿਹੜਾ ਸੀ ਵਾੜ ਦੇ ਰੂਪ ਦੇ ਵਿੱਚ ਬਣਾਇਆ, ਜਿਹਦਾ ਨਾਂ ਰੱਖਿਆ ਸ਼੍ਰੋਮਣੀ ਅਕਾਲੀ ਦਲ। ਤੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਬਚਨ ਹੈ ਇੱਕ ਬਾਣੀ ਦੇ ਵਿੱਚ, ਉਹ ਕਹਿੰਦੇ, ਰਾਜੇ ਪਾਪ ਕਮਾਵਦੇ ਉਲਟੀ ਵਾੜ ਖੇਤ ਕਉ ਖਾਏ। ਤੇ ਪਿਛਲੇ ਸਮੇਂ ਦੌਰਾਨ ਦੇਖਿਆ ਕਿ ਵਾੜ ਹੀ ਜਿਹੜੀ ਆ ਉਹ ਸਾਡੀਆਂ ਸੰਸਥਾਵਾਂ ਨੂੰ ਚੂੰਡ ਗਈ, ਵਾੜ ਹੀ ਸਾਡੀਆਂ ਸੰਸਥਾਵਾਂ ਦਾ ਬੇੜਾ ਗਰਕ ਕਰ ਗਈ। ਜਿਸ ਕੌਮ ਦੀਆਂ, ਸਾਧ ਸੰਗਤ ਜੀ, ਸੰਸਥਾਵਾਂ ਮਜ਼ਬੂਤ ਹੁੰਦੀਆਂ, ਉਹ ਕੌਮ ਮਜ਼ਬੂਤ ਹੁੰਦੀ ਹੈ, ਤੇ ਜਿਸ ਕੌਮ ਦੀਆਂ ਸੰਸਥਾਵਾਂ ਚਰਮਰਾ ਜਾਂਦੀਆਂ, ਉਹ ਕੌਮ ਚਰਮਰਾ ਜਾਂਦੀ ਹੈ। ਚਾਹੇ ਉਹ ਈਸਾਈ ਹੈ, ਚਾਹੇ ਉਹ ਇਸਲਾਮ ਹੈ, ਚਾਹੇ ਉਹ ਬੌਧ ਹੈ, ਚਾਹੇ ਉਹ ਜੈਨ ਹੈ ਤੇ ਚਾਹੇ ਉਹ ਸਿੱਖ ਧਰਮ ਹੈ, ਜਿਹਦੀਆਂ ਸੰਸਥਾਵਾਂ 'ਚ ਮਜ਼ਬੂਤੀ, ਉਹ ਕੌਮ 'ਚ ਮਜ਼ਬੂਤੀ। ਤੇ ਅੱਜ ਸਾਡੀਆਂ ਧਾਰਮਿਕ ਸੰਸਥਾਵਾਂ ਵੀ ਕਮਜ਼ੋਰ ਹੋ ਗਈਆਂ ਨੇ ਤੇ ਸਾਡੀ ਰਾਜਸੀ ਸ਼ਕਤੀ ਜਿਹੜੀ ਹੈ ਇਹ ਵੀ ਖਿਰ ਖਿਰ ਹੋ ਗਈ ਹੈ, ਇਹ ਖਿਰ ਖਿਰ ਕਰ ਦਿੱਤੀ ਗਈ ਹੈ। ਅੱਜ ਜਿਹੜਾ ਇਕੱਠ ਅਸੀਂ ਕੀਤਾ ਹੈ, ਇਹ ਇਸ ਲਈ ਕੀਤਾ ਹੈ ਤਾਂ ਕਿ ਅਸੀਂ ਇਕੱਠੇ ਹੋ ਕੇ ਆਪਣੀ ਰਾਜਨੀਤਿਕ ਮਜ਼ਬੂਤੀ ਵੀ ਕਰ ਸਕੀਏ ਤੇ ਆਪਣੀਆਂ ਸੰਸਥਾਵਾਂ ਨੂੰ ਮਜ਼ਬੂਤ ਕਰਨ ਦੇ ਲਈ ਵੀ ਅਸੀਂ ਜਿਹੜਾ ਜਦੋਜਹਿਦ ਕਰ ਸਕੀਏ। ਜੇ ਅਸੀਂ ਧਾਰਮਿਕ ਤੌਰ ਤੇ ਮਜ਼ਬੂਤ ਹੋਵਾਂਗੇ ਤੇ ਰਾਜਨੀਤਿਕ ਤੌਰ ਤੇ ਮਜ਼ਬੂਤ ਹੋਵਾਂਗੇ। ਜੇ ਅਸੀਂ ਰਾਜਨੀਤਿਕ ਤੌਰ ਤੇ ਮਜ਼ਬੂਤ ਹੋਵਾਂਗੇ ਤੇ ਅਸੀਂ ਧਾਰਮਿਕ ਤੌਰ ਤੇ ਵੀ ਮਜ਼ਬੂਤ ਰਹਿ ਸਕਾਂਗੇ। ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਤਾਂ ਉਸ ਵਕਤ ਜਿਹੜੇ ਸਿਆਣੇ ਆਗੂ ਸੀ, ਉਹਨਾਂ ਨੇ ਸੋਚਿਆ ਕਿ ਸੰਸਥਾ ਤਾਂ ਅਸੀਂ ਬਣਾ ਲਈ ਹੈ ਗੁਰਦੁਆਰਾ ਪ੍ਰਬੰਧ ਨੂੰ ਸੰਭਾਲਣ ਵਾਸਤੇ, ਪਰ ਇਸ ਸੰਸਥਾ ਦਾ ਕੋਈ ਨੁਕਸਾਨ ਨਾ ਕਰੇ, ਸਾਨੂੰ ਇਸ ਸੰਸਥਾ ਦੇ ਦੁਆਲੇ ਵਾੜ ਕਰਨੀ ਚਾਹੀਦੀ ਹੈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਕਿਹਾ ਹੈ ਕਿ ਜਦੋਂ ਸੰਸਥਾ ਭਰ ਜਵਾਨ ਹੋ ਜੇ, ਜਿਵੇਂ ਸਿੱਖੀ ਭਰ ਜਵਾਨ ਹੋਈ ਸੀ ਤੇ ਉਹਨਾਂ ਨੇ ਵਾੜ ਕਰਨ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਫੌਜਾਂ ਦੀ ਸਿਰਜਣਾ ਕੀਤੀ ਸੀ, ਉਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਥ ਦੀ ਸੰਸਥਾ ਹੈ ਤੇ ਇਹਦੀ ਰਾਖੀ ਕਰਨ ਵਾਸਤੇ ਸਾਨੂੰ ਵਾੜ ਕਰਨੀ ਚਾਹੀਦੀ ਹੈ। ਤੇ ਸਿਆਣੇ ਤੇ ਸਮਝਦਾਰ ਸਿੱਖਾਂ ਨੇ ਕਿਹਾ ਕਿ ਵਾੜ ਜਿਹੜੀ ਕਰਨੀ ਹੈ ਤਾਂ ਫਿਰ ਸਾਨੂੰ ਇੱਕ ਦਲ ਬਣਾਉਣਾ ਪਊਗਾ, ਤੇ ਉਹ ਦਲ ਜਿਹੜਾ ਸੀ ਵਾੜ ਦੇ ਰੂਪ ਦੇ ਵਿੱਚ ਬਣਾਇਆ, ਜਿਹਦਾ ਨਾਂ ਰੱਖਿਆ ਸ਼੍ਰੋਮਣੀ ਅਕਾਲੀ ਦਲ।
ਤੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਬਚਨ ਹੈ ਇੱਕ ਬਾਣੀ ਦੇ ਵਿੱਚ, ਉਹ ਕਹਿੰਦੇ, ਰਾਜੇ ਪਾਪ ਕਮਾਵਦੇ ਉਲਟੀ ਵਾੜ ਖੇਤ ਕਉ ਖਾਏ। ਤੇ ਪਿਛਲੇ ਸਮੇਂ ਦੌਰਾਨ ਦੇਖਿਆ ਕਿ ਵਾੜ ਹੀ ਜਿਹੜੀ ਆ ਉਹ ਸਾਡੀਆਂ ਸੰਸਥਾਵਾਂ ਨੂੰ ਚੂੰਡ ਗਈ, ਵਾੜ ਹੀ ਸਾਡੀਆਂ ਸੰਸਥਾਵਾਂ ਦਾ ਬੇੜਾ ਗਰਕ ਕਰ ਗਈ। ਜਿਸ ਕੌਮ ਦੀਆਂ, ਸਾਧ ਸੰਗਤ ਜੀ, ਸੰਸਥਾਵਾਂ ਮਜ਼ਬੂਤ ਹੁੰਦੀਆਂ, ਉਹ ਕੌਮ ਮਜ਼ਬੂਤ ਹੁੰਦੀ ਹੈ, ਤੇ ਜਿਸ ਕੌਮ ਦੀਆਂ ਸੰਸਥਾਵਾਂ ਚਰਮਰਾ ਜਾਂਦੀਆਂ, ਉਹ ਕੌਮ ਚਰਮਰਾ ਜਾਂਦੀ ਹੈ। ਚਾਹੇ ਉਹ ਈਸਾਈ ਹੈ, ਚਾਹੇ ਉਹ ਇਸਲਾਮ ਹੈ, ਚਾਹੇ ਉਹ ਬੌਧ ਹੈ, ਚਾਹੇ ਉਹ ਜੈਨ ਹੈ ਤੇ ਚਾਹੇ ਉਹ ਸਿੱਖ ਧਰਮ ਹੈ, ਜਿਹਦੀਆਂ ਸੰਸਥਾਵਾਂ 'ਚ ਮਜ਼ਬੂਤੀ, ਉਹ ਕੌਮ 'ਚ ਮਜ਼ਬੂਤੀ। ਤੇ ਅੱਜ ਸਾਡੀਆਂ ਧਾਰਮਿਕ ਸੰਸਥਾਵਾਂ ਵੀ ਕਮਜ਼ੋਰ ਹੋ ਗਈਆਂ ਨੇ ਤੇ ਸਾਡੀ ਰਾਜਸੀ ਸ਼ਕਤੀ ਜਿਹੜੀ ਹੈ, ਇਹ ਵੀ ਖਿਰ ਖਿਰ ਹੋ ਗਈ ਹੈ, ਇਹ ਖਿਰ ਖਿਰ ਕਰ ਦਿੱਤੀ ਗਈ ਹੈ। ਅੱਜ ਜਿਹੜਾ ਇਕੱਠ ਅਸੀਂ ਕੀਤਾ ਹੈ, ਇਹ ਇਸ ਲਈ ਕੀਤਾ ਹੈ ਤਾਂ ਕਿ ਅਸੀਂ ਇਕੱਠੇ ਹੋ ਕੇ ਆਪਣੀ ਰਾਜਨੀਤਿਕ ਮਜ਼ਬੂਤੀ ਵੀ ਕਰ ਸਕੀਏ ਤੇ ਆਪਣੀਆਂ ਸੰਸਥਾਵਾਂ ਨੂੰ ਮਜ਼ਬੂਤ ਕਰਨ ਦੇ ਲਈ ਵੀ ਅਸੀਂ ਜਿਹੜਾ ਜਦੋਜਹਿਦ ਕਰ ਸਕੀਏ। ਜੇ ਅਸੀਂ ਧਾਰਮਿਕ ਤੌਰ ਤੇ ਮਜ਼ਬੂਤ ਹੋਵਾਂਗੇ ਤੇ ਰਾਜਨੀਤਿਕ ਤੌਰ ਤੇ ਮਜ਼ਬੂਤ ਹੋਵਾਂਗੇ। ਜੇ ਅਸੀਂ ਰਾਜਨੀਤਿਕ ਤੌਰ ਤੇ ਮਜ਼ਬੂਤ ਹੋਵਾਂਗੇ ਤੇ ਅਸੀਂ ਧਾਰਮਿਕ ਤੌਰ ਤੇ ਵੀ ਮਜ਼ਬੂਤ ਰਹਿ ਸਕਾਂਗੇ।